ਅਪ੍ਰੈਲ ਦੇ ਮਹੀਨੇ ਤੱਕ ਲੁਧਿਆਣੇ ਦਾ Dhandari Kalan Railway Station ਤਿਆਰ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਦੱਸ ਦਈਏ ਕਿ ਰੈਨੋਵੇਸ਼ਨ ਦਾ ਕੰਮ ਲੁਧਿਆਣਾ ਦੇ Dhandari Kalan Railway Station ਦੇ ਵਿੱਚ ਚੱਲ ਰਿਹਾ ਹੈ ਤੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਉਹ ਦੂਜਾ ਸਟੇਸ਼ਨ ਹੋਵੇਗਾ ਜਿਸ ਨੂੰ ਕਿ ਇੱਕ ਮਾਡਲ ਰੇਲਵੇ ਸਟੇਸ਼ਨ ਵਜੋਂ ਡਿਵੈਲਪ ਕੀਤਾ ਜਾ ਰਿਹਾ ਹੈ। ਤੁਹਾਨੂੰ ਇਹ ਦੱਸ ਦਈਏ, ਪੂਰੇ ਭਾਰਤ ਦੇ ਵਿੱਚ 508 ਰੇਲਵੇ ਸਟੇਸ਼ਨਸ ਨੂੰ ਭਾਰਤ ਦੀ ਪ੍ਰਯੋਜਨਾ ਦੇ ਤਹਿਤ ਪ੍ਰਧਾਨ ਮੰਤਰੀ ਮੋਦੀ ਵੱਲੋਂ ਰੈਨੋਵੇਟ ਕੀਤਾ ਜਾ ਰਿਹਾ ਹੈ ਤੇ ਉਸ ਦੇ ਵਿੱਚ ਲੁਧਿਆਣਾ ਦਾ ਮੁੱਖ ਰੇਲਵੇ ਸਟੇਸ਼ਨ ਤੋਂ ਇਲਾਵਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ Dhandari Kalan Railway Station ਵੀ ਆਉਂਦਾ ਹੈ। ਤੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦਾ ਜਿਹੜਾ ਕੰਮਕਾਰ ਚੱਲ ਰਿਹਾ ਸੀ, ਉਸ ਦੇ ਦੌਰਾਨ ਲੁਧਿਆਣਾ ਦੇ Dhandari Kalan Railway Station ਦੇ ਵਿੱਚ ਕਾਫੀ ਸਾਰੀ ਟ੍ਰੇਨਾਂ ਨੇ ਜਿਹੜੀਆਂ ਉੱਥੇ ਡਾਇਵਰਟ ਕੀਤੀਆਂ ਗਈਆਂ ਜਾਂ ਉਹਨਾਂ ਦੇ ਸਟਾਪ ਉੱਥੇ ਰੱਖੇ ਗਏ। ਕਾਫੀ ਟ੍ਰੇਨਾਂ ਇੱਦਾਂ ਵੀ ਕੀਤੀਆਂ ਗਈਆਂ ਜੋ ਲੁਧਿਆਣੇ ਦੇ ਵਿੱਚ ਨਾ ਰੋਕ ਕੇ Dhandari Kalan Railway Station ਤੇ ਰੋਕੀਆਂ ਜਾਣ, ਤਾਂ ਕਿ ਲੋਕੀ ਲੁਧਿਆਣਾ ਦੇ ਵਿੱਚ ਆਵਾਜਾਈ ਕਰ ਸਕਣ ਉਸ ਦੌਰਾਨ ਜਦੋਂ ਮੁੱਖ ਰੇਲਵੇ ਸਟੇਸ਼ਨ ਤਿਆਰ ਹੋ ਰਿਹਾ ਹੈ, ਉਸ ਨੂੰ ਰੈਨੋਵੇਟ ਕੀਤਾ ਜਾ ਰਿਹਾ, ਯਾਨੀ ਉਸ ਨੂੰ ਮੁੜ ਤੋਂ ਉਸਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ Dhandari Kalan Railway Station ਦਾ ਜਿਹੜਾ ਰੈਨੋਵੇਸ਼ਨ ਹੈ, ਉਹ ਲਗਭਗ 14.5 ਕਰੋੜ ਦੀ ਲਾਗਤ ਦੇ ਨਾਲ ਹੋ ਰਿਹਾ ਹੈ। ਇਸ ਦੀ ਰੈਨੋਵੇਸ਼ਨ ਤੋਂ ਬਾਅਦ ਇੱਥੇ ਵਧੀਆ ਪਲੇਟਫਾਰਮ ਹੋਵੇਗਾ, ਐਕਸਟੈਂਡਡ ਪਲੇਟਫਾਰਮ ਹੋਵੇਗਾ। ਹਾਲ ਦੀ ਘੜੀ ਪਲੇਟਫਾਰਮ ਇੰਨਾ ਲੰਬਾ ਨਹੀਂ ਹੈ ਤੇ ਉਸ ਦੀ ਲੈਂਥ ਵੀ ਵਧਾਈ ਜਾ ਰਹੀ ਹੈ। ਫੁੱਟ ਓਵਰ ਬ੍ਰਿਜ ਵੀ ਲਿਆਂਦਾ ਜਾ ਰਿਹਾ, ਜਿਹਦੇ ਨਾਲ ਇੱਕ ਪਲੇਟਫਾਰਮ ਤੋਂ ਦੂਜੇ ਪਲੇਟਫਾਰਮ ਜਾਣਾ ਬੜਾ ਸੌਖਾ ਹੋਵੇਗਾ। ਵੇਟਿੰਗ ਏਰੀਆਜ਼ ਲੈ ਕੇ ਆਂਦੇ ਜਾ ਰਹੇ ਨੇ ਪੈਸੇਂਜਰਸ ਦੇ ਵਾਸਤੇ ਤੇ ਏਸੀ ਵੇਟਿੰਗ ਲਾਊਂਜ ਵੀ ਲੈ ਕੇ ਆਂਦਾ ਜਾ ਰਿਹਾ ਤਾਂ ਕਿ ਲੋਕੀ ਜਿਹੜੇ ਗਰਮੀ ਤੋਂ ਪੀੜਤ ਨਾ ਹੋਣ ਤੇ ਏਸੀ ਦੇ ਵਿੱਚ ਵੇਟ ਕਰ ਸਕਣ, ਕਿਉਂਕਿ ਗਰਮੀਆਂ ਦੇ ਵਿੱਚ ਕਾਫੀ ਔਖਾ ਹੋ ਜਾਂਦਾ ਹੈ ਬਿਨਾਂ ਏਸੀ ਦੇ। ਇਸ ਤੋਂ ਇਲਾਵਾ ਵੱਡਾ ਪਾਰਕਿੰਗ ਲੋਟ ਬਣਾਇਆ ਜਾ ਰਿਹਾ ਤਾਂ ਕਿ ਪਾਰਕਿੰਗ ਦੀ ਸਮੱਸਿਆ ਨਾ ਆਵੇ। ਐਂਟਰੀ ਐਗਜ਼ਿਟ ਗੇਟ ਦੋਵੇਂ ਪਾਸੇ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਹੋਰ ਸੁੱਖ ਸੁਵਿਧਾਵਾਂ ਜਿੱਦਾਂ ਪਾਣੀ ਤੇ ਲਾਈਟਿੰਗ, ਹੋਰ ਜਿਹੜੇ ਅਨਨੈਸੈਸਰੀ ਸਟਰਕਚਰਸ ਉੱਥੇ ਬਣੇ ਸੀ ਉਹ ਵੀ ਹਟਾਏ ਜਾ ਰਹੇ ਨੇ। ਡਿਜੀਟਲ ਇਨਫੋਰਮੇਸ਼ਨ ਡਿਸਪਲੇ ਬੋਰਡਸ ਵੀ ਲਗਾਏ ਜਾ ਰਹੇ ਨੇ, ਲਾਈਟਿੰਗ ਕੀਤੀ ਜਾ ਰਹੀ ਹੈ ਤੇ ਪੂਰਾ ਨਵੇਂ ਤੌਰ ਤੇ ਇਸ ਰੇਲਵੇ ਸਟੇਸ਼ਨ ਨੂੰ ਬਣਾਇਆ ਜਾ ਰਿਹਾ ਹੈ, ਢੰਡਾਰੀ ਕਲਾਂ ਦੇ ਰੇਲਵੇ ਸਟੇਸ਼ਨ ਨੂੰ। ਤੇ ਕਾਫੀ ਟ੍ਰੇਨਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਰੁਕ ਰਹੀਆਂ ਨੇ ਤੇ ਇਸ ਤੋਂ ਬਾਅਦ ਇਸ ਸਟੇਸ਼ਨ ਨੂੰ ਲੁਧਿਆਣਾ ਦਾ ਸੈਕੰਡਰੀ ਰੇਲਵੇ ਸਟੇਸ਼ਨ ਵਜੋਂ ਵਰਤੋਂ ਕਰਨ ਦੇ ਵਿੱਚ ਕਾਫੀ ਸੌਖ ਹੋਵੇਗੀ ਤੇ ਇਸ ਨੂੰ ਵਰਤਿਆ ਜਾਵੇਗਾ। ਖਾਸ ਕਰਕੇ ਪੂਰਬੀ ਖੇਤਰ ਦੀਆਂ ਟ੍ਰੇਨਾਂ ਜਿਹੜੀਆਂ ਕਿ ਯੂਪੀ, ਬਿਹਾਰ, ਉੜੀਸਾ, ਬੰਗਾਲ ਵਾਲੇ ਪਾਸੇ ਜਾਂਦੀਆਂ ਨੇ, ਉਹਨਾਂ ਟ੍ਰੇਨਾਂ ਦੇ ਜਿਹੜੇ ਸਟਾਪ ਨੇ ਢੰਡਾਰੀ ਕਲਾਂ ਦੇ ਵਿੱਚ ਦਿੱਤੇ ਜਾਂਦੇ ਨੇ ਤਾਂ ਕਿ ਜਿਹੜਾ ਐਕਸਟਰਾ ਪ੍ਰੈਸ਼ਰ ਲੁਧਿਆਣਾ ਦੇ ਮੁੱਖ ਰੇਲਵੇ ਸਟੇਸ਼ਨ ਤੇ ਪੈਂਦਾ ਏ, ਉਹ ਉੱਥੇ ਨਾ ਪਵੇ ਤੇ ਕਾਫੀ ਲੋਕੀ ਜਿਹੜਾ ਢੰਡਾਰੀ ਕਲਾਂ ਸਟੇਸ਼ਨ ਦੀ ਵਰਤੋਂ ਕਰਕੇ ਟ੍ਰੇਨਾਂ ਦੇ ਵਿੱਚ ਚੜ੍ਹ ਸਕਣ ਤੇ ਆਪਦੀ ਥਾਂ ਤੇ ਪੁੱਜ ਸਕਣ ਜਾਂ ਵਾਪਸ ਆਉਂਦੇ ਹੋਏ ਲੁਧਿਆਣੇ ਮੁੱਖ ਰੇਲਵੇ ਸਟੇਸ਼ਨ ਦੀ ਥਾਂ ਤੇ ਢੰਡਾਰੀ ਕਲਾਂ ਤੋਂ ਹੀ ਆਵਾਜਾਈ ਕਰ ਸਕਣ। ਉਮੀਦ ਕਰਦੇ ਹਾਂ ਇਹ ਲੁਧਿਆਣਾ ਦੇ ਵਾਸਤੇ ਚੰਗੀ ਖਬਰ ਹੈ। ਹੋਰ ਵੀ ਹਾਲਾਂਕਿ ਰੇਲਵੇ ਸਟੇਸ਼ਨ ਲੁਧਿਆਣਾ ਦੇ ਵਿੱਚ ਹੈਗੇ ਨੇ, ਜਿੱਦਾਂ ਕਿ ਮਾਡਲ ਗ੍ਰਾਮ, ਲਾਡੋਵਾਲ, ਲੇਕਿਨ ਇਸ ਰੇਲਵੇ ਸਟੇਸ਼ਨ ਨੂੰ ਵਧੀਆ ਬਣਾਉਣ ਦੇ ਨਾਲ ਲੁਧਿਆਣਾ ਦੇ ਮੁੱਖ ਰੇਲਵੇ ਸਟੇਸ਼ਨ ਤੇ ਬੋਝ ਘਟੇਗਾ ਤੇ ਜਦੋਂ ਉਹ ਨਵਾਂ ਬਣ ਕੇ ਪੂਰਾ ਤਿਆਰ ਹੋ ਜਾਵੇਗਾ ਤਾਂ ਇਹ ਦੋਵੇਂ ਰੇਲਵੇ ਸਟੇਸ਼ਨ ਲੁਧਿਆਣਾ ਦੇ ਰੇਲਵੇ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਵਿੱਚ ਕਾਮਯਾਬ ਹੋਣਗੇ। Ludhiana Post ਲਈ ਮਨੀਤ ਸਿੰਘ, ਧੰਨਵਾਦ।